ਮੇਰਾ ਨਾਮ ਸਰ ਜੀ ਅਜੇ ਕੁਮਾਰ ਆ। ਮੱਛੀ ਮਾਰਕੀਟ 'ਚ ਮੇਰੀ ਸ਼ੋਪ ਆ, ਬਿਹਾਰੀ ਲਾਲ ਫਿਸ਼ ਸ਼ੋਪ। ਸਰ, ਅਸੀਂ ਸਵੇਰੇ ਪੰਜ ਵਜੇ ਦੇ ਇੱਥੇ ਆ ਕੇ ਖੜੇ ਆ ਬਾਜ਼ਾਰ ਦੇ ਵਿੱਚ, ਠੀਕ ਆ। ਇਹਨਾਂ ਨੇ ਕੋਈ ਵਾਰਨਿੰਗ ਵੂਰਨਿੰਗ ਚਲੋ ਦੋ ਤਿੰਨ ਦਿਨਾਂ ਤੋਂ ਚੱਲ ਰਹੀ ਹੈਗੀ, ਆਪਾਂ ਸਮਾਨ ਚੁੱਕਣਾ ਹੈਗਾ ਵਾ। ਅਸੀਂ ਪੰਜ ਵਜੇ ਦੇ ਆ ਕੇ ਆਪਣਾ ਸਾਰਾ ਸਮਾਨ ਪਿੱਛੇ ਕਰਕੇ ਬੈਠੇ ਹੋਏ ਆ। ਸਾਡੇ ਇਹ ਬਾਜ਼ਾਰ ਅਫਸਰ ਆਏ ਆ, ਅਸੀਂ ਰਿਕੁਐਸਟ ਕੀਤੀ ਆ ਕਿ ਸਰ, ਜੇਕਰ ਸਾਡਾ ਸਮਾਨ ਫੇਰ ਵੀ ਬਾਹਰ ਆ, ਸਾਨੂੰ ਹੱਥ ਜੋੜ ਕੇ ਬੇਨਤੀ ਆ, ਸਾਨੂੰ ਅੱਧੇ ਘੰਟੇ ਦਾ ਟਾਈਮ ਦਿੱਤਾ ਜਾਵੇ ਕਿ ਅਸੀਂ ਆਪਣਾ ਜਿਹੜਾ ਸਮਾਨ ਤੁਹਾਡਾ ਤੁਹਾਨੂੰ ਫਾਲਤੂ ਲੱਗਦਾ ਅਸੀਂ ਉਹ ਵੀ ਪਿੱਛੇ ਕਰ ਲੈਂਦੇ ਆ। ਸਾਡੀ ਇੰਨੀ ਗੱਲ ਕਹਿਣ ਦੇ ਬਾਵਜੂਦ ਵੀ ਸਰ ਇਹਨਾਂ ਨੇ ਕਰੇਨ ਦੇ ਨਾਲ ਸਾਡਾ ਸਾਰਾ ਸਮਾਨ ਤੋੜਤਾ, ਪਲੱਸ ਸਾਡੀ ਦੁਕਾਨ ਤੱਕ ਤੋੜਤੀ ਆ। ਸਰ, ਅਸੀਂ ਮਾੜੇ ਬੰਦੇ, ਸਾਡਾ ਦੋ ਮਹੀਨੇ ਦਾ ਕੰਮ ਹੁੰਦਾ ਵਾ, ਸਾਡਾ ਸਾਰਾ ਨੁਕਸਾਨ ਕਰਤਾ। ਇਹ ਵੇਖੋ ਸਰ, ਇਹ ਕੋਈ ਗੱਲ ਥੋੜੀ ਬਣਦੀ ਹੈਗੀ ਆ।
ਨਹੀਂ ਭਾਜੀ, ਕੱਲੀ ਮੱਛੀ ਮਾਰਕੀਟ ਥੋੜੀ ਆ, ਦੁਕਾਨਾਂ ਵਾ ਬਾਕੀ ਦੁਕਾਨਾਂ ਅੱਗੇ ਚੌਂਕ ਹੈਗੇ, ਉਹ ਚੌਂਕ ਹੈਗੀ ਆ, ਬਾਕੀ ਚੌਂਕ ਨਹੀਂ ਭਾਜੀ ਯਾਰ।
ਅਸੀਂ ਗਰੀਬ ਬੰਦੇ ਆ, ਠੀਕ ਆ ਜੀ। ਜਦੋਂ ਕੋਈ ਠੀਕ ਆ ਕੋਈ ਮੁਸੀਬਤ ਪੈਂਦੀ ਆ, ਕੋਈ ਗੱਲ ਹੁੰਦੀ ਆ ਸਰ, ਸਾਡੀਆਂ ਦੁਕਾਨਾਂ ਤੇ ਸਾਰਾ ਐਕਸ਼ਨ ਆਉਂਦਾ ਵਾ।
ਇਹ ਕੱਲੀ ਮੱਛੀ ਮਾਰਕੀਟ ਥੋੜੀ ਭਾਜੀ ਯਾਰ।
ਸਾਡੇ ਕਰਕੇ ਟ੍ਰੈਫਿਕ ਜਾਮ ਤੇ ਨਹੀਂ ਹੈਗੀ ਸਰ।
ਗੱਡੀਆਂ ਆਂਦੀ ਬਾਜ਼ਾਰ 'ਚ, ਗੱਡੀਆਂ ਬੰਦ ਕਰੋ।
ਠੀਕ ਆ ਜੀ, ਬਾਜ਼ਾਰ ਛੋਟਾ ਵਾ, ਗੱਡੀਆਂ ਸਰ ਇੱਥੇ ਚੌਵੀ ਘੰਟੇ ਤਿੰਨ ਤੋਂ ਚਾਰ ਗੱਡੀਆਂ ਲੰਘਦੀਆਂ, ਕਦੀ ਉਧਰੋਂ ਕ੍ਰੋਸ ਹੋ ਰਹੀਆਂ, ਕਦੀ ਇੱਧਰੋਂ ਕ੍ਰੋਸ ਹੋ ਰਹੀਆਂ।
ਉਹ ਵੇਖੋ ਭਾਈ, ਸਾਹਮਣੇ ਟੀਨਾ, ਉਹ ਟੀਨਾ ਨਹੀਂ, ਉਹ ਖੜੇ ਉਹ ਟੀਨੇ ਨਹੀਂ।
ਠੀਕ ਆ ਜੀ, ਇਹ ਸਾਰੀਆਂ ਟੀਨਾਂ ਵੇਖੋ। ਬਾਕੀ ਸਰ ਸਮਾਨ ਚੁੱਕਣਾ ਇਹਨਾਂ ਦੀ ਚਲੋ ਕਾਨੂੰਨੀ ਕਾਰਵਾਈ ਕਰਨਾ ਇਹਨਾਂ ਦਾ ਫਰਜ਼ ਹੈਗਾ, ਪਰ ਦੁਕਾਨ ਕਿਸੇ ਦੀ ਤੋੜ ਦੇਣਾ ਬਿਨਾਂ ਦੱਸੇ, ਬਿਨਾਂ ਗੱਲ ਤੋਂ। ਮੈਂ ਰਿਕੁਐਸਟਾਂ ਕਰਦਾ ਰਹਿ ਗਿਆ, ਮੈਂ ਹੱਥ ਜੋੜਦਾ ਰਹਿ ਗਿਆ ਕਿ ਸਰ ਨਾ ਤੋੜੋ, ਨਾ ਤੋੜੋ, ਫਿਰ ਵੀ ਸਰ ਇਹਨਾਂ ਨੇ ਸਾਰਾ ਸਮਾਨ ਤੋੜਤਾ। ਸਾਡਾ ਸਰ ਹਜ਼ਾਰਾਂ ਦਾ ਨੁਕਸਾਨ ਕਰਤਾ। ਅਸੀਂ ਗਰੀਬ ਬੰਦੇ, ਅਸੀਂ ਕਿੱਦਾਂ ਸਰ ਕਰਾਂਗੇ?
ਚਾਰ ਚਾਰ ਮਹੀਨੇ ਲੱਗ ਜਾਂਦੇ।
ਠੀਕ ਆ ਜੀ, ਸਾਡਾ ਇੰਨਾ ਨੁਕਸਾਨ ਕਰਤਾ। ਸਾਡੀ ਆ ਵੇਖੋ ਸਰ, ਸਾਡੀ ਦੁਕਾਨ ਦੇ ਹਾਲਾਤ ਕੀ ਕਰਤੇ ਇਹਨਾਂ ਨੇ।
ਉਹ ਵੇਖੋ ਟੀਨਾ ਵੇਖੋ ਭਾਜੀ।
ਅਸੀਂ ਸਰ ਮਾੜੇ ਬੰਦੇ, ਅਸੀਂ ਤਾਂ ਕਰਕੇ ਖਾਣਾ।
ਇੱਕ ਇੱਕ ਦੁਕਾਨ ਦਾ।
ਔਰ ਤਰਲੇ ਮਾਰ ਮਾਰ ਕੇ ਕੰਮ ਕਰਨ ਦੇ ਆ।
ਅਸੀਂ ਕੋਈ ਅਫਸਰ ਥੋੜੀ ਆ ਸਰ, ਅਸੀਂ ਅਸੀਂ ਤਾਂ ਆਪਣੀ ਮਿਹਨਤ ਕਰਕੇ ਖਾ ਰਹੇ ਹਾਂ, ਹੱਥ ਜੋੜ ਕੇ ਖਾ ਰਹੇ ਹਾਂ। ਸਾਡਾ ਫੇਰ ਵੀ ਇੰਨਾ ਨੁਕਸਾਨ ਕਰਤਾ, ਅਸੀਂ ਕਿੱਥੇ ਜਾਵਾਂਗੇ?
ਹਾਂ, ਕੀ ਗੱਲ ਹੋਈ?
ਵੇਖੋ ਜੀ, ਰੈਸਟ ਹਾਊਸ ਆਏ ਆ ਸਾਢੇ ਚਾਰ ਵਜੇ ਨੂੰ, ਚਾਰ ਵਜੇ ਨਾਲ ਆਏ ਆ ਕਮੇਟੀ ਵਾਲੇ। ਸਾਡੀ ਇਹ ਦੁਕਾਨਾਂ ਦੇ ਸਾਰੇ ਢਾਹ ਗਏ ਆ। ਇੱਕ ਬੰਨਾ ਢਾਣ ਦੇ, ਦੂਜਾ ਬੰਨਾ ਢਾਂਦੇ ਨਹੀਂ। ਤੇ ਦੱਸੋ ਕੀ ਕਰੀਏ ਅਸੀਂ? ਮਾਹ ਅੱਗੇ ਮਹਾ ਮਹਾ ਕੰਮ ਚਲਾਉਣ ਆ, ਫਿਰ ਨਹੀਂ ਮੰਦੇ ਚੱਲਣ ਦੇ, ਅਸੀਂ ਕੀ ਕਰੀਏ?
ਪਹਿਲਾਂ ਤੁਹਾਨੂੰ ਕੋਈ ਇੰਟੀਮੇਸ਼ਨ ਦਿੱਤਾ ਗਿਆ ਨਾ?
ਨਹੀਂ ਜੀ, ਨਹੀਂ, ਕਿਸੇ ਨੇ ਨਹੀਂ ਦਿੱਤਾ ਜੀ।
ਅਚਾਨਕ ਕੀਤਾ ਗਿਆ ਜੋ?
ਇਹ ਜ਼ੋਰ ਚਲਾ ਲਿਆ ਇਹਨਾਂ ਨੇ ਜੀ, ਸਰਕਾਰ ਵੱਲੋਂ ਜ਼ੋਰ ਚੱਲਿਆ।
ਹੁਣ ਤੁਹਾਡੇ ਵੱਲੋਂ ਕੀ ਹੈ ਅੱਗੇ ਕਰ?
ਆਏ ਕਹਿੰਦੇ ਸਾਡਾ ਕੰਮ ਸਿੱਧਾ ਕਰੋ ਤੇ ਕ- ਕੰਮ ਕਰਾਓ। ਹਾਂ, ਨਹੀਂ ਤੇ ਅਸੀਂ ਬਾਜ਼ਾਰ ਬੰਦ ਕਰਨ ਗਏ ਆ। ਸਾਡੇ ਇੱਕ ਵਾਰੀ ਲੱਗੇ, ਦੋ ਵਾਰੀ ਲੱਗੇ ਤੇ ਤਿੰਨ ਦਿਨ ਲੱਗੇ। ਐਦਾਂ ਮੈਂ ਪੂਰਾ ਧਰਨਾ।
ਸਾਨੂੰ ਕਹੇ ਮਹਿਕਮੇ ਵੱਲੋਂ ਤੁਹਾਨੂੰ ਜਾਣਾ ਚਾਹੀਦਾ।
ਹਾਂ।